ਆ ਲਓ ਜੀ ਪਾਣੀ।
ਠੰਡਾ ਹੈ?
ਹਾਂ ਹਾਂ, ਠੰਡਾ।
ਅ, ਪੋ- ਪੋਚਾ ਲਾ ਲਿਆ ਤੂੰ? ਪੋਚਾ ਲਾ ਕੇ ਫੇਰ ਉਹਨੂੰ ਦੇ ਦੇ ਕੌਫੀ ਬਣਾ ਕੇ।
ਉਦੋਂ ਨੂੰ ਮਰ ਕਰੇ ਗਲ ਪੈ ਜੇ। ਚੱਲ ਮੈਂ ਕਿਹੜਾ ਲਾਉਣਾ ਪੋਚਾ, ਤੂੰ ਐ ਕਰ ਫਿਰ ਉਧਰਲੇ ਪਾਸੇ ਕੱਢ ਲੈ।
ਤੱਤਾ।
ਕੀ ਕਰੀ ਜਾਂਦੇ ਹੋ?
ਸਤਿ ਸ੍ਰੀ ਅਕਾਲ ਭਾਬੀ। ਲੈ ਹੁਣ ਡਰ ਗਈ।
ਅ- ਆ ਕੀ ਸੀ?
ਉਹ ਪੈਰੀ ਹੱਥ ਲਾ ਰਹੇ ਤੇਗੇ ਤਾਂ ਸਾਡੇ ਪਿੰਡਾਂ ਦੇ ਵਿੱਚ ਹੈਗਾ ਵੀ ਪੈਰੀ ਹੱਥ ਲਾਉਣਾ ਆਉਂਦਾ ਸੀ ਨੇ। ਨਾ ਮੇਰੀ ਗੱਲ ਸੁਣ ਭਾਬੀ, ਤਾਂ ਇਹਨਾਂ ਦੇ ਕੀ ਦੇਖਿਆ ਆ ਬੌਲੇ ਨਾਲ ਵਿਆਹੀ ਗਈ?
ਬੌਲਾ ਮਤਲਬ?
ਮਤਲਬ
ਅਨਪੜ੍ਹ।
ਹਾਂ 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 ਹੈਗਾ ਹਾਂ।
ਹਾਂ, ਤੂੰ ਮੇਰੀ ਗੱਲ ਸੁਣ ਨਾ, ਤੂੰ ਆਹ ਉਰੇ ਕੂੜਾ ਸਿੱਟਣ ਆਉਣੀ ਹੈ ਕਿ ਇੱਥੇ ਸੌ ਜਾਣਾ ਬੈਦਾ ਖੁੰਡਾ ਤੇ ਕੋਈ ਮਾੜਾ ਚੰਗਾ ਬੋਲ ਦੂ। ਮੇਰੀ ਗੱਲ ਸੁਣ, ਆ ਤੁਹਾਡੇ ਲਵੇ ਗਵਾਂਢੀ ਆ, ਜਦੋਂ ਮਰਜ਼ੀ ਤੈਨੂੰ ਲੋੜ ਹੋਵੇ ਮੈਨੂੰ ਯਾਦ ਕਰ, ਮੈਂ ਆਪੇ ਕਰ ਜਾ ਕਰੂੰ। ਜਾ
ਮੈਂ ਨਾ ਏਡੀ ਭਲੀ ਮਾਨਸ ਨਹੀਂ ਹੈਗੀ ਵੀ ਕੋਈ ਮਾੜਾ ਚੰਗਾ ਬੋਲ ਜੇ, ਬੋਲ ਕੇ ਦੇਖ ਲੈ।
ਤਾਂ ਹੋਰੇ ਕੁਛ ਹੋਊ ਹੈ।
ਨਾ ਸ਼ੇਰ ਬੱਲੂ।
ਓਏ ਐ ਨਹੀਂ ਕਹਿੰਦਾ, ਜੇ ਕਈ ਵਾਰ ਲੋੜ ਪੈ ਗਈ ਤਾਂ ਮੈਂ ਤੁਹਾਡਾ ਗਵਾਂਢੀ ਆਪਣੇ ਆਖੇ ਲੱਗ ਜਾ ਕਰੂੰਗਾ।
ਕੋਈ ਨਹੀਂ, ਮੈਨੂੰ ਤਾਂ ਮੇਰੇ ਘਰ ਵਾਲੇ ਤਾਂ ਹੀ ਲੋੜ ਨਹੀਂ ਪੈਂਦੀ, ਤੂੰ ਆਪਦੀ ਖੈਰ ਮਨਾ।
ਚੰਗਾ ਭਗ ਜਾ ਆਪਣੇ ਹਿਸਾਬ ਚ ਮੈਂ ਆਪਦੀ ਬੇਬੇ ਨੂੰ ਕਹਦੇ ਕੋਈ ਅਨਪੜ੍ਹ ਜਾਂ ਕੋਈ ਬੰਦਾ ਗੋਹਾ ਕੂੜਾ ਲੈ ਗਿਆ ਆ ਜੀਨਾ ਸ਼ੀਨਾ ਵਾਲੇ ਚੱਕਰ ਨਾ ਪਾਈ, ਮੰਨ ਨਾ ਮੰਨ, ਤੜਕੀ ਚੱਪਲ ਖਾ ਕੇ ਉੱਡਦਾ ਹੋਊਗਾ ਉਹ ਹੈਂ।
ਮੈਂ ਤੈਨੂੰ ਆਖਿਆ ਸੀ। ਜਿੰਨਾ ਜਿੰਨਾ ਜਨਾਨੀਆਂ ਨਹੀਂ ਟੁੱਟੀਆਂ ਦਿੰਦੀਆਂ ਆਪਾਂ ਨੂੰ। ਆਹੋ ਆਹ ਸਹੀ ਗੱਲ ਆ।
ਆ ਲਓ ਜੀ ਪਾਣੀ।
ਠੰਡਾ ਹੈ?
ਹਾਂ ਹਾਂ, ਠੰਡਾ।
ਅ, ਬਾਕੀ ਕੰਮ ਕਰ ਲੋ ਛੇਤੀ ਛੇਤੀ।
ਹਾਂ ਹਾਂ, ਬਸ ਅਸੀਂ ਆਹ ਕਰ ਦਈਏ ਕਿਰਾ।
ਅੱਛਾ, ਤੂੰ ਹੀ ਲੱਗੀ ਧੋਖਾ।
ਹਾਂ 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 ਹਾਂ
ਮੈਂ ਮੁੰਡਿਆ, ਆ ਝਾੜੂ ਤਾਂ ਮੈਂ ਲਾਤਾ, ਮਾੜਾ ਜਿਹਾ ਪੋਚਾ ਲਾ ਦੇ ਗੋਡਾ ਗੋਡਾ, ਮੈਂ ਉੱਧਰਲੇ ਕਮਰੇ 'ਚ ਝਾੜੂ ਲਾ ਕੇ ਆਉਣੀ ਆ,
ਹਾਂ। ਪੋਚਾ ਮੈਂ ਲਾਦਾ? ਚੱਲ, ਕਹਿੰਦੀ ਸੀ ਕੌਫੀ ਬਣਾ ਦੇ।
ਗੋਡਾ ਦੁਖਦਾ। ਅਬੇ ਫੇਰ ਬਣਾ ਦੀ। ਓਹੋ, ਮੇਰੇ ਤਾਂ ਟੂਹੇ ਦੀ ਨਾੜ ਚੜ ਰਹੀ ਹੈ ਇੱਕ ਤਾਂ। ਐਂ ਕਰ ਪੁੱਤ ਬਣ ਕੇ, ਗਦਾ ਗਦਾ ਨਾ ਪੋਚਾ ਲਾ ਲਿਆ ਤੂੰ?
ਹਾਂ,
ਪੋਚਾ ਲਾ ਕੇ ਫੇਰ ਉਹਨੂੰ ਦੇ ਦੇ ਕੌਫੀ ਬਣਾ ਕੇ।
ਉਦੋਂ ਨੂੰ ਮਰ ਕਰੇ ਗਲ ਪੈ ਜੇ। ਚੱਲ ਮੈਂ ਕਿਹੜਾ ਲਾਉਣਾ ਪੋਚਾ, ਤੂੰ ਐ ਕਰ ਫਿਰ ਉਧਰਲੇ ਪਾਸੇ ਕੱਢ ਲੈ।
ਉਧਰ ਲਾ ਕੇ ਆਉਣੀ ਆ।
ਹਾਂ
ਹਾਂ, ਕਰ ਦਿਆ ਪਈ ਬਾਲਟੀ।
ਹਾਂ ਹਾਂ, ਮੈਂ ਕਰ ਦਿੰਦਾ।
ਓਹੋ, ਹਾਏ ਵੇ ਰੱਬਾ, ਕਿਹੜਾ ਕਰਮਾਂ 'ਚ ਸੁੱਖ ਹੈਗਾ? ਸੁੱਖਾ ਸੁੱਖਾ ਦੁਖੇ ਆ ਕਰਮਾਂ 'ਚ।
ਲੈ ਫਿਰ ਵਗ ਜਾ, ਮੈਂ ਲਾ ਦਿੰਦਾ ਪੋਚਾ।
ਲਾ ਦੇ ਲਾ ਦੇ, ਮੈਂ ਕਦ ਕਹਿਨੀ ਆ ਲਾ ਦੇ ਪੋਚਾ। ਓਹੋ ਓਹੋ, ਲਾ ਤਾ ਪੋਚਾ। ਆਏ ਨੀ ਮਰ ਗਈ।
ਉਹ ਮੈਂ ਤਾਂ ਲਾਉਣ ਵਾਲੇ ਨੇ ਲਾਤਾ।
ਓਹੋ, ਗਰਮੀ ਬਹੁਤ ਆ ਭਾਈ, ਤੋਰਾ ਨਾਲ ਹੋ ਗਿਆ।
ਤੂੰ ਤਾਂ ਧਿਆਨ ਨਾਲ ਆ ਜਾਂਦੀ, ਗਿੱਲੇ ਪੋਚੇ 'ਚ ਹੀ ਆ ਗਈ।
ਅੱਛਾ, ਮਾੜੇ ਦੱਬ ਕੇ ਨਿਚੋੜ ਕੇ ਲਾ ਦੇ ਪੋਚਾ, ਨਾਲੇ ਦੇਖਿਆ ਦੇਖਿਆ ਸੁੱਕਾ ਪਿਆ, ਸਮਾਰ ਕੇ ਲਾ ਦਿਆ ਕਰ ਭਾਈ ਪੋਚਾ।
ਉਹ ਤਾਂ ਇੱਥੇ ਨਹੀਂ ਬੋਕਰ ਚੱਜ ਨਾਲ ਵੱਜੀ, ਮੈਨੂੰ ਕਹੀ ਜਾਨੀ।
ਭਾਈ ਮੇਰੇ ਤੋਂ ਨਹੀਂ ਚੱਜ ਨਾਲ, ਨਾ ਮੇਰੇ ਤੋਂ ਬੋਕਰ ਲੱਗੀ, ਮੇਰੇ ਤੋਂ ਕੁਛ ਨਹੀਂ ਲੱਗਦਾ ਹੈਗਾ।
ਹਾਂ
ਆਪਦਾ ਜੇ ਤਾਂ ਕੰਮ ਵਾਲੀ ਦੇਖ ਲਾ ਕੋਈ, ਨਹੀਂ ਭਾਈ ਆਪਦੀ ਬਹੂ ਨੂੰ ਕਹਿ ਦੇ।
ਹਾਂ, ਤੇ ਬਹੂ ਉਦੋਂ ਤਾਂ ਤੂੰ ਹੀ ਬ- ਬਣ ਕੇ ਪ੍ਰਧਾਨ ਲੈ ਲਿਆ ਰਸ।
ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਇਹ ਸਾਰਾ ਕੰਮ ਕਰਿਆ ਕਰੂੰਗੀ।
ਹਾਂ ਹਾਂ, ਕਰਿਆ ਕਰੂਗੀ। ਆ ਲੈ ਬੋਕਰ ਚੱਲ। ਹਾਂ, ਤੇ ਐਂ ਕਰ ਆਪਦਾ ਬਾਹਰ ਲਾ, ਮੈਨੂੰ ਲਾਉਣ ਦੇ ਪੋਚਾ, ਚੁੱਪ ਕਰਕੇ ਟੱਪ ਜਾ ਬਾਹਰ ਨੂੰ ਵਗ ਜਾ।
ਅੱਛਾ,
ਹੁਣ ਮੈਂ ਉਰੇ ਲਾ ਲੂੰਗਾ, ਫੇਰ ਆ ਕੇ ਉਹ ਬੋਲੂਗੀ।
ਮੈਂ ਦਮ ਲੈ ਲੈਣੀ ਆ, ਖੜ ਜਾ, ਇਹ ਲੈ, ਇਹ ਲੈ ਲਾ ਦੇ। ਅੱਛਾ ਭਰਾਵਾ,
ਨਿਬੜਿਆ ਨੀ ਤੁਹਾਡਾ ਹਜੇ?
ਖੜੇ ਖੜ ਜਾ।
ਕਿੱਥੋਂ ਅੱਗ ਦੀ ਨਾਲ ਲੈ ਕੇ ਆਈ ਐ?
ਮੈਨੂੰ ਪਤਾ ਸੀਗਾ ਵੀ ਸਾਰਾ ਕੁਛ ਇਹ ਤੇ ਕਰਨਾ ਪਊ। ਮੇਰੀ ਵਾਂਗੂ ਕਕਾਰ ਰੱਖਿਆ ਜ਼ਹਿਰ ਹੋਈ ਨੇ ਸਾਰਾ ਟੱਬਰ ਹੈ। ਇੱਕੋ ਬੁੜਾ ਬੁੜੇ ਨੂੰ ਤੂੰ ਤਾਂ ਪਾ ਲੈ, ਕਦੇ ਕੁਛ ਕਹੇ ਨਾ ਲਿਆ ਦੋ, ਕਦੇ ਕੁਛ। ਬੇ ਪਾਣੀ ਨਾ ਡੋਲ ਟਿਕ ਜਾਊਂਗੀ, ਚੱਜ ਨਾਲ ਲਾ ਦੇ ਫਿਰ ਪੋਚਾ। ਸਰੀ ਪਿਆ ਤੇਰਾ ਵੀ। ਓਹੋ ਹਾਏ ਵੇ ਰੱਬਾ, ਐ ਸੱਸਾਂ ਨਾਲ ਵੀ ਕੱਟ ਲੈਂਦਾ, ਦਰਿਆਣੇ ਜਠਾਣੇ ਨਾਲ ਵੀ ਕੱਟ ਲੈਂਦਾ ਅਗਲਾ, ਆ ਨੂੰਹਾਂ ਨਾਲ ਕੱਟਣਾ ਬਹੁਤ ਔਖਾ ਗਾ। ਇਹਦੇ ਨਾਲ ਕਿਵੇਂ ਕੱਟਾਂ ਮੈਂ? ਮੇਰੇ ਤੋਂ ਤਾਂ ਨਹੀਂ ਹੁੰਦਾ ਹੈਗਾ ਕੋਈ ਕੰਮ, ਪੰਗਾ ਸਿਰ ਗਿਆ ਜਾਨ ਨੂੰ। ਐਂ ਕਰ, ਉਹਦਾ ਕੋਈ ਪਤਾ ਨਹੀਂ, ਮਨ ਕਰੇ ਮੁੰਡਾ ਬਾਜ ਮਾਰ ਦੇ ਬਿੰਦੂਰੀ। ਆਏ ਹਾਏ, ਹੂਰੀ ਟੇਢੀ ਜਿਹੀ ਹੋ ਜਾ। ਹਾਏ ਹਾਏ, ਕਿਉਂ?
ਠੀਕ ਹੈ, ਮੈਂ ਤਾਂ ਥੱਕ ਗਿਆ, ਹੋਰ ਪੋਚਾ ਲਾਉਣਾ ਵੀ ਬਹੁਤ ਔਖਾ।
ਠੀਕ ਆ? ਹਾਂ ਠੀਕ ਆ, ਮੈਂ ਵੀ ਠੀਕ ਆਂਗੀ। ਆਹ ਤਾਂ ਠੀਕ ਹੈ ਕਿ ਟਾਈਮ ਪਾਸ ਹੋਊਗਾ। ਮੇਰੀ ਗੱਲ ਸੁਣ ਲੈ ਪੁੱਤ, ਹਾਏ ਕੰਨੀ ਕੁ ਦਿਨ ਪੋਚੇ ਲਾਵਾਂਗੇ ਆਪਾਂ, ਤੋਂ ਨਹੀਂ ਪੋਚੇ ਲੱਗਦੇ।
ਹਾਂ,
ਐਂ ਕਰ, ਕਾੜਾ ਜਾ ਹੋ ਜਾ।
ਮੈਂ ਤਾਂ ਐਂ ਕਹਿੰਦਾ ਆਪਾਂ ਦੋਹੇ ਚੱਲਦੇ ਆਂ।
ਹਾਂ ਮਾਰਦਾ ਮੋਕ ਦੇਖ ਲੈ, ਕਹਿੰਦਾ ਦੋਨੇ ਚੱਲ ਪਏ, ਮੈਂ ਬੁੜੀ ਹੋ ਰਹੀ ਆ, ਤੂੰ ਲੈ ਲੈ ਪੰਗਾ ਉਹਦੇ ਨਾਲ, ਤੇਰੀ ਬਹੂ ਆ, ਮੈਂ ਕੀ ਕਰੂੰਗੀ ਜਾ ਕੇ?
ਪੰਗੇ ਵੀ ਤਾਂ ਤੂੰ ਹੀ ਖੜੇ ਕਰੇ ਸੀ, ਕੰਡੇ ਵੀ ਤੂੰ ਹੀ ਬੀਜੇ ਮੇਰੇ ਵਾਸਤੇ।
ਅੱਛਾ, ਹੁਣ ਮੈਨੂੰ ਚੁਗਣੇ ਪੈਣਗੇ ਨਾਲ।
ਉਹ ਤਾਂ ਜਮਾ ਨਾਲ ਅੱਗੇ ਲੱਗ ਕੇ ਚੁਗਣੇ ਪੈਣਗੇ। ਐਂ ਕਰ, ਮੈਂ ਤੇਰੇ ਨਾਲ, ਤੂੰ ਨਾ ਕਿਰਾਂ ਕਰੜੀ ਹੋ ਕੇ ਜਾ ਕੇ ਉਹਨੂੰ ਕਹਦੇ ਵੀ ਮੈਂ ਆਖਿਆ ਤੂੰ ਚੱਕ ਦੇ ਫੱਟੇ।
ਹਾਂ ਹਾਂ, ਸੱਸ ਵਾਲਾ ਰੂਪ ਦਿਖਿਆ ਤਾਂ
ਤੂੰ ਜਾ ਕੇ ਕਹਿ, ਕਦੇ ਵੀ ਸਾਡੀ ਸੁਣ ਲੈ ਗੱਲ, ਜੇ ਤੈਂ ਇਸ ਘਰ 'ਚ ਰਹਿਣਾ ਤਾਂ ਜਿਵੇਂ ਮੈਂ ਕਹੂੰ ਉਵੇਂ ਕਰਨਾ ਪਊ।
ਸਿੱਧੀ ਹੋ ਕੇ ਕੰਮ ਕਰ ਲਿਆ ਕਰ। ਹਾਂ, ਉਵੇਂ ਕਰਨਾ ਪਊ।
ਹਾਂ ਠੀਕ ਹੈ, ਜੇ ਕਹਦੇ ਮੇਰੀ ਗੱਲ ਤੋਂ ਸੂਤ ਵੀ ਹੱਲੀ, ਠੀਕ ਹੈ, ਤੇ ਥਪੜਾ ਦੇਖੀ ਕਿਹੜੇ ਹਿਸਾਬ ਨਾਲ ਆਉਂਦਾ ਤੇਰੇ ਨਾਲ।
ਠੀਕ ਆ। ਹਾਂ,
ਮੈਂ ਮੈਂ ਆਖਿਆ ਜਮਾ ਚੱਲੀਏ।
ਪੱਕੀ ਗੱਲ ਆ? ਚੱਲ ਠੀਕ ਆ ਫਿਰ, ਖੜ ਜਾ।
ਲੈ ਹਾਂ, ਖੜ ਜਾ,
ਇਹ ਲੈ ਚੱਲ ਫਿਰ। ਇਹ ਲੈ।
ਚੱਲੀਏ। ਚੱਲ ਫਿਰ, ਲੈ ਲੱਗ ਅੱਗੇ,
ਮੈਂ ਜਾਵਾਂ ਮੂਹਰੇ,
ਚੱਲ ਅੱਗੇ ਲੱਗ ਤੂੰ ਕਿਰਾਂ ਦੇਖੀ।
ਮੇਰੇ ਨਾਲ ਰਹੀ।
ਮੈਂ ਆਖਿਆ ਬਣਦਾ ਦੇਖੀ ਤੂੰ ਕੀ ਅੱਜ।
ਜੇ ਮੇਰੇ ਖਣੀ ਆਉਣ ਲੱਗੀ ਤੈਨੂੰ ਲਾਉਣੀਆਂ ਪੈਣਗੀਆਂ ਉਹਦੇ।
ਮੈਂ ਆਖਿਆ ਤੂੰ ਬਣਦਾ ਦੇਖੀ ਕੀ ਐ।
ਚੰਗਾ ਲੈ ਫਿਰ, ਹੁਣ ਮੈਂ ਸੱਸ ਨਹੀਂ, ਮੈਂ ਤਾਂ ਸੱਸ ਕਪੱਤੀ ਬਣ ਕੇ ਜਾਊਂਗਾ।
ਹਾਂ, ਮੈਂ ਆਖਿਆ ਤੂੰ ਦੇਖੀ ਝੱਟ।
ਆ ਜਾ।
ਹਾਂ ਹਾਂ ਹਾਂ, ਚੱਲ ਖੜ ਜਾ, ਆਏ ਨਹੀਂ ਲੋਟ ਆਉਂਦੀ ਇਹ। ਚੱਲ ਕਿਰਾਂ, ਲੈ ਮੈਂ ਮੈਂ ਖੜਾ ਹੈ, ਮੈਂ ਖੜਾ ਤੇਰੇ ਨਾਲ ਹੈ।
ਪੱਕੀ ਗੱਲ ਹੈ?
ਹਾਂ ਹਾਂ, ਪੱਕੀ।
ਮੇਰੀ ਗੱਲ ਸੁਣਨੀ ਨਾ, ਤੂੰ ਸਾਰਾ ਦਿਨ ਅੰਦਰ ਬੜੀ ਬੈਠੀ ਖਾਈ ਜਾਂਦੀ ਆ, ਕੰਮ ਕਰਾ ਕਰਾ ਕੇ ਸਿੱਧੀ ਹੋ ਕੇ।
ਨਾ ਹੁਣ ਦੇਖ ਜਾਂਦੀ ਵੋਟਾਂ ਵਾਲੀ ਜੀਪ ਵਾਂਗੂ ਵੱਡੀ ਆਈ ਆ ਸੱਸ, ਤੈਨੂੰ ਤਾਂ ਮੈਂ ਬਣਾਉਣੀ ਆ, ਖੜ ਜਾ। ਕਿੱਥੇ ਡਾਂਗ?
ਉਹ ਮਾਂ ਆ ਜਾ, ਆ ਜਾ, ਆ ਜਾ, ਆ ਜਾ।
ਨਾ ਨਾ ਨਾ, ਫੱਫੇ ਫੱਫੇ ਕੁੱਟਣੀ ਆ, ਫੱਫੇ ਕੁੱਟਣੀ ਆ ਹੈ। ਹੁਣ ਹੁਣ ਦੇਖ, ਹੁਣ ਦੇਖ ਵੱਡਾ ਪਹਿਲੀ।
ਉਹ ਸੱਟ ਲਿਆ ਮੰਨਾ ਓਏ।
ਓਏ ਓਏ, ਇੱਕ ਗੱਲ ਹੈ ਨਾ ਓਏ, ਇਹਨਾਂ ਸਾਰੇ ਘਰ ਦੀਆਂ ਭੰਬੀਰਾਂ ਘਬਾਰ ਕੇ ਨੇ।
ਹਾਂ,
ਤੂੰ ਆ ਝਾੜੂ ਦਾ ਦੇਖ ਲੱਗਲੀ ਸੰਗਰੂਰ ਤੋਂ ਘੁਮਾ ਘੁਮਾ ਲੈ ਕੇ ਆਉਂਦੀ ਹੈਗੀ।
ਸਹੀ ਗੱਲ ਆ ਵੇਖ ਓਏ।
ਆ ਮੇਰਾ ਹਾਲਾ, ਤੂੰ ਕਹਿੰਦੀ ਵਿਆਹ ਕਰਾਉਣਾ ਕਰਾ ਲਾ, ਜਿਹੜੇ ਹਿਸਾਬ ਨਾਲ ਉਹ ਘੁੰਮ ਰਹੀ ਹੈਗੀ ਇੱਕ ਸੌ ਸੱਠ ਡਿਗਰੀ ਤੇ ਲੈ ਕੇ ਆਉਂਦੀ ਹੋਊ।
ਹਾਂ, ਬਾਈ ਮੌਜ ਨਾਲ ਵੇਖ ਤਾਂ ਸਹੀ ਕਿਵੇਂ ਪਏ ਥੱਲੇ।
ਭੈਣ ਦੀ ਸੰਜੀਵ ਮਾਸਟਰ ਵੀ ਫੇਲ ਕਰ ਰੱਖਿਆ ਉਹਨੇ।
ਹਾਂ, ਹੂੰ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣ ਲਓ, ਐਦੂ ਗਾਹਾਂ ਝਾੜੂ ਆਪਣੇ ਕਣੀ ਆਊਗਾ।
ਹਾਂ, ਆਪਾਂ ਚੱਲੋ ਬਾਈ।
ਆਪਾਂ
ਸਹੀ ਗੱਲ ਆ, ਚੱਲ ਮੈਂ ਕਹਿੰਦਾ ਆ ਜਾ।
ਬੜੀ ਮਾੜੀ ਹੋਈ ਯਾਰ। ਹਾਂ।
ਕਿਵੇਂ ਮੰਨਿਆ?
ਉਹ ਠੀਕ ਆ, ਹੋਰ ਕੀ ਹਾਲ ਹੈ?
ਠੀਕ ਹੈ। ਕਿਵੇਂ ਮੂੰਹ ਜਿਹਾ ਢਿੱਲਾ ਸਿੱਟੀ ਬੈਠਾ ਥੱਲੇ ਨੂੰ, ਕੀ ਗੱਲ ਹੋ ਗਈ?
ਉਹ ਯਾਰ ਢਿੱਲਾ ਨਹੀਂ, ਮੈਂ ਤਾਂ ਨਾ ਪੱਠੇ ਜੇ ਪਾ ਕੇ ਆਇਆ ਸੀ।
ਅੱਛਾ।
ਹਾਂ,
ਗਰਮੀ ਜੀ ਖਾਸੀ ਹੋ ਰਹੀ ਹੈ ਨਾ।
ਗਰਮੀ ਤਾਂ ਬਾਹਲੀ ਹੋ ਰਹੀ ਹੈ ਯਾਰ।
ਇੱਕ ਸੱਚਾ ਪਹਿਲਾਂ ਕਹਿ ਰਿਹਾ ਸੀਗਾ, ਕਹਿੰਦਾ ਕੂਕਾਂ ਜੀਆਂ ਪੈ ਰਹੀਆਂ ਨੇ, ਕਿੱਥੇ ਗਏ ਨੇ?
ਹਾਂ,
ਘਰੇ ਪੈ ਰਹੀਆਂ ਸੀ ਇਹਨਾਂ ਦੇ।
ਕੀ ਗੱਲ ਹੋ ਗਈ ਸੀ ਬਾਈ?
ਬਈ ਯਾਰ ਮੈਂ ਤਾਂ ਬਾਹਲਾ ਦੁਖੀ ਹਾਂ।
ਠੀਕ ਆ, ਨੂੰ ਕੀ ਹੋ ਗਿਆ
ਗੱਲ ਹੋ ਗਈ ਬਾਈ?
ਮੈਂ ਤੈਨੂੰ ਦੱਸਦਾ, ਜਿਹੇ ਜੇ ਆਪਾਂ ਜੱਟ ਜ਼ਿਮੀਂਦਾਰ ਆ ਨਾ, ਬਈ ਉਹੇ ਜੀ ਲਿਆ ਘਰੋਂ ਨਿਕਲਦੀ ਆ ਬਈ ਜੀਨ ਜੀ ਪਾ ਕੇ ਤੇ ਪਾਟੇ ਜੇ ਕੱਪੜੇ ਪਾ ਕੇ ਨਿਕਲ।
ਹਾਂ, ਹਾਂ
ਮਾੜੀ ਗੱਲ ਆ, ਆਪਣੇ ਪਿੰਡਾਂ 'ਚ ਨਹੀਂ ਇਹ ਚੀਜ਼ਾਂ ਚੱਲਦੀਆਂ।
ਮਾੜੀ ਗੱਲ ਆ। ਪਿੰਡਾਂ 'ਚ ਨਹੀਂ ਚੱਲਦੀਆਂ।
ਇਹ ਤਾਂ ਸ਼ਹਿਰਾਂ 'ਚ ਚੱਲਦੇ ਆ ਮੰਨਿਆ।
ਸ਼ਹਿਰਾਂ 'ਚ ਹੁੰਦੇ ਆ।
ਹਾਂ
ਮੰਨੇ, ਤੂੰ ਤਾਂ ਉਦੋਂ ਬੱਲੇ ਨੂੰ ਕਹਿੰਦਾ ਸੀਗਾ ਜਿੱਦਣ ਉਹਦੇ ਬੈਠਾ ਸੀ ਵਿਆਹ ਵੇਲੇ, ਯਾਦ ਕਰ ਜਦੋਂ ਵਿਆਹ ਦੀ ਗੱਲ ਹੋਈ ਸੀ, ਭੈਣ ਦੀ ਮਾਰ ਕੇ ਸਾਲ ਜੀ ਮਿੱਟ 'ਚ ਉੜ ਲਿਆ।
ਹਾਂ।
ਕੀ ਗੱਲ ਬਈ? ਇੱਕ ਗੱਲ ਹੋਰ ਆ, ਆ ਬੈਠਾ ਸੀਗਾ, ਪੁੱਛ, ਯਾਰ ਹੀ ਯਾਰਾਂ ਦੇ ਕੰਮ
ਕੰਮ ਆਉਂਦੇ ਆ।
ਮੈਂ ਸੁਣ ਲਓ ਮੇਰੀ, ਉਹ ਇਹਦਾ ਕਾਲ ਹੈ ਨਹੀਂ ਸੀ, ਮੇਰਾ ਕਾਲ ਸੀ। ਮੈਂ ਤਾਂ ਤੁਹਾਨੂੰ ਐਂ ਕਹਿਣਾ, ਆਪਾਂ ਤਾਂ ਯਾਰ ਵਿਚੋਲਾ ਭੜਕਾਉਣਾ ਸਾਲਾ।
ਹਾਂ।
ਹਾਂ,
ਅੱਛਾ।
ਸਕੀਮ ਲਾਓ।
ਸਕੀਮ ਤਾਂ ਫਿਰ ਲੱਗ ਜੂ। ਗੱਲ ਸੁਣ ਲੈ ਇੱਕ, ਅੰਗਰੇਜ਼ੀ ਦੀ ਬੋਤਲ ਲੱਗੂਗੀ।
ਅੰਗਰੇਜ਼ੀ ਦੀ ਬੋਤਲ ਪਲੱਸ ਬੱਕਰਾ।
ਹਾਂ, ਠੀਕ ਆ, ਐਸੀ ਬਾਈ ਤੇਰੇ ਨਾਲ ਹੈ।
ਬਸ।
ਕੋਈ ਚੁੱਕਤ ਬਣਾਓ।
ਗੱਲ ਸੁਣ ਤੂੰ ਮੇਰੀ।
ਹਾਂ,
ਮੇਰੀ ਗੱਲ ਸੁਣ ਬੱਲਿਆ, ਤੇਰਾ ਤੇ ਤੇਰਾ ਇਹਦੇ ਵਿਆਹ ਦੀ ਗੱਲ ਤੋਰ ਕੇ ਦੀ ਮੰਨਿਆ ਆਪਾਂ ਨੇ।
ਹੂੰ। ਹਾਂ ਹਾਂ
ਤੂੰ ਲਾ ਫੋਨ ਵਿਚੋਲੇ, ਨੰਬਰ ਦੇ ਇਹਨੂੰ ਪਹਿਲਾਂ।
ਹਾਂ,
ਤੇਰਾ ਨੀ, ਤੂੰ ਲਾ ਕੇ ਦੇ ਦੇ।
ਨਾ ਨਾ, ਮੇਰੇ ਵਾਲਾ ਤਾਂ ਮੈਂ ਘੱਟ ਚੱਕ, ਬਹੁਤ ਤੇਜ਼ ਬੰਦਾ ਉਹ।
ਤੇਰਾ ਨੰਬਰ ਦਿਖਾ ਦੇ, ਨੰਬਰ ਆਪੇ ਲਾ ਲੂ।
ਇਹ ਆ ਲੈ,
ਚੱਕ ਨੰਬਰ ਲਾ ਲੈ, ਬਸ ਲਾ ਨੰਬਰ।
ਲਾ ਲੈ ਇਹ, ਹਾਂ ਬਸ ਚੱਕ।
ਨਿਸ਼ਕਾਰ ਕੇ ਦੀ ਗੱਲ ਕਰੀ।
ਹੈਲੋ, ਸਤਿ ਸ੍ਰੀ ਅਕਾਲ ਜੀ।
ਮੈਂ ਆਖਿਆ ਤੂੰ ਬਣਦਾ ਦੇਖੀ ਅੱਜ ਕੀ ਹੈ।
ਉਹ ਆਪਣਾ ਰਿਸ਼ਤੇ ਦੀ ਗੱਲ ਕਰੀ ਸੀ ਤੁਹਾਡੇ ਨਾਲ, ਆਉਂਗੇ ਫਿਰ?
ਕਿੱਥੇ? ਹੁਣੇ ਆ ਜਾਓ ਫਿਰ।
ਓਏ ਉਰੇ ਸੱਦ ਲਾ ਇੱਥੇ।
ਹੁਣੇ ਫਿਰ ਫਿਰ ਤੁਸੀਂ ਪਿੰਡ 'ਚ ਫਿਰ ਆ ਜਾਓ, ਹੁਣੇ ਆ ਜਾਓ ਫਿਰ, ਮੈਂ ਇੱਥੇ ਹੀ ਬੈਠਾਂਗਾ, ਜੱਗੇ ਘਰਾਂ ਕੋ- ਕੋਲੇ ਬੈਠਾ ਮੈਂ। ਆ ਜਾਓ, ਆ ਜਾਓ, ਛੇਤੀ ਛੇਤੀ ਆ ਜਾਓ, ਆ ਜਾਓ, ਆ ਜਾਓ। ਠੀਕ ਆ, ਆ ਜਾਓ, ਛੇਤੀ ਆ ਜਾਓ।
ਆਉਂਦਾ।
ਇੱਥੇ ਹੀ ਆ ਬਾਈ, ਪਿੰਡ 'ਚ ਰਿਸ਼ਤੇ ਕਰਦੇ।
ਇਹਦੀ ਭੈਣ ਦੀ ਇਹਦੀ ਤੇ ਤੁਸੀਂ
ਚੱਲ ਕੋਈ ਨਹੀਂ, ਆਉਣ ਦੇ, ਆਪਾਂ ਐ ਕਰੋ
ਪਿੰਡ ਦੀ
ਹੈ
ਉਹਨੇ ਬਾਈ ਐ ਕਰੋ, ਉਹਨੇ ਬਾਹਾਂ ਨੂੰ ਲਾ ਲਓ ਡਾਂਗਾਂ ਨੂੰ ਤੇਲ ਤੇ ਬਾਹਾਂ ਚੜਾ ਲਓ ਤਾਂ ਛੱਡਣਾ ਨਹੀਂ ਹੁਣ ਚਾਹੇ ਕੁਛ ਹੋ ਜਾਏ।
ਐ ਮੇਰੀ ਗੱਲ ਸੁਣ,
ਨਾ ਮੈਨੂੰ
ਹਾਂ ਹਾਂ
ਓਏ ਇੱਕ ਗੱਲ ਸੁਣ, ਜੇ ਆਪਾਂ ਬੀਚ ਰੌਲਾ ਪਾਵਾਂਗੇ ਮੰਨੇ ਬੇਇੱਜ਼ਤੀ ਆ। ਆਪਾਂ ਐ ਕਰੋ, ਆਪਾਂ ਇਹਨਾਂ ਦੇ ਕਪੇਲੀਆਂ ਦੇ ਘਰੇ ਚੱਲਦੇ ਆ।
ਓਏ ਆਪਾਂ ਐ ਤੂੜੀ ਵਾਲੇ ਚ ਬਾੜ
ਅੱਛਾ ਐ ਕਰੋ, ਚਲੋ ਫਿਰ ਚੱਲੋ।
ਚਲੋ
ਐ ਉਰੇ ਉਰੋਂ ਲੈ ਕੇ ਜਾਵਾਂਗੇ, ਐ ਤਾਂ ਉਹਨੇ ਆਉਣਾ ਨਹੀਂ, ਐ ਨਹੀਂ ਆਉਣਾ, ਤੇਜ਼
ਐ ਨਹੀਂ ਹੋਣਾ।
ਤੂੰ ਐ ਕਰ ਬਾਈ, ਗੱਲ ਸੁਣ ਮੇਰੀ ਮੰਨਿਆ, ਆਪਾਂ ਮੁੰਡੇ ਨੂੰ ਭੇਜੋ, ਉਹਨੂੰ ਛੱਡ ਇੱਥੇ, ਜਿਹਦੇ ਰਿਸ਼ਤਾ ਕਰਾਉਣਾ ਹੋਊਗਾ
ਬਹੁਤ ਹੈ। ਹਾਂ ਹਾਂ
ਫਿਰ ਇਕੱਲੇ ਰਿਸ਼ਤਿਆਂ ਨੂੰ ਛੱਡ ਆਪਾਂ ਤੋਂ ਵਿਗੜ ਜਾਣਗੇ ਹੈ।
ਆਪਾਂ ਚੱਲੀਏ। ਹਾਂ, ਆਪਣੇ ਤਾਂ ਫਿਰ ਫਰਕ ਪੈ ਜਾਊਗਾ, ਆਪਾਂ ਤੁਹਾਨੂੰ ਪਤਾ ਲੱਗਿਆ ਪਿਆ।
ਆਜੋ ਆਪਾਂ ਤੰਨੇ ਚੱਲਦੇ
ਹਾਂ
ਆਪਾਂ
ਤੂੰ ਅੰਦਰ
ਆਪਾਂ ਚੱਲਦੇ ਆਂ।
ਚੱਲੀ ਚੱਲੋ, ਇਹਨੂੰ ਭਾਵੇਂ ਇਹ ਲੈ ਕੇ ਆਊ।
ਤੂੰ ਐ ਕਰੀ, ਕਹਦੇ ਨਾ, ਕਹਦੇ ਵੀ ਉਰੇ ਤਾਂ ਗੱਲ ਹੋ ਜੂਗੀ ਥੋੜੀ ਜੀ ਹੋਰ,
ਬੀਜ
ਆਪਾਂ ਅੰਦਰ ਬੈਠ ਕੇ ਕਰ
ਆਪਾਂ ਕਹਦੇ ਅੰਦਰ ਜਾ ਕੇ ਗੱਲ ਅੰਦਰ।
ਅੰਦਰ ਕਹਿੰਦੇ ਏਸੀ 'ਚ ਬਹਿ ਕੇ ਗੱਲ ਕਰਾਂਗੇ।
ਬਿੱਲਿਆ ਬਿੱਲਿਆ, ਤੂੰ ਲੈ ਕੇ ਆ ਉਹਨੂੰ ਉੱਧਰ, ਕਹਿੰਦੇ ਠੰਡਾ ਚਾਹ ਪਾਣੀ ਪਿਉਣਾ ਘਰੇ,
ਹਾਂ ਠੀਕ ਆ,
ਬਸ ਮੈਂ ਇੱਥੇ ਆਇਆ,
ਮੇਰੀ ਮੰਮੀ ਕੋਲੇ ਗੱਲ ਕਰਦੇ ਆ, ਆ ਜਾ।
ਹਾਂ ਹਾਂ
ਕਹਿੰਦਾ ਮੈਂ ਆ ਗਿਆ ਦੋ ਮਿੰਟਾਂ 'ਚ।
ਹਾਂ ਠੀਕ,
ਹਾਂ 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 ਹਾਂ
ਕੜਾ ਕੜਾ ਦੀ ਨਾ ਕੜਾ, ਬਸ ਆ ਗਿਆ
ਹਾਂ ਹਾਂ ਠੀਕ ਹੈ, ਠੀਕ ਹੈ, ਚੰਗਾ ਬਿੱਲੇ।
ਆ ਜਾਓ ਆ ਜਾਓ।
ਕੜਾ ਆ ਗਿਆ, ਬਸ ਮੈਂ ਆ ਗਿਆ ਬਸ।
ਕਿਵੇਂ ਆ ਬਿੱਲੇ?
ਉਹ ਵਧੀਆ ਵਧੀਆ ਵਿਚੋਲਾ ਸਾਹਿਬ, ਆ ਜਾਓ, ਬੈਠੋ।
ਉਹ ਠੀਕ ਹੈ।
ਵਧੀਆ ਵਧੀਆ, ਬੈਠ ਬੈਠ ਬੈਠ। ਤੇਰੇ ਨਾਲ ਗੱਲ ਕਰਨੀ ਆ ਤੇ ਰਿਸ਼ਤਾ ਉਹਦੇ ਗੱਲ ਕਰੀ ਸੀ ਆਪਾਂ ਇੱਥੇ।
ਅੱਛਾ, ਉਹ ਮੰਨੇ ਦੇ ਵਿਆਹ, ਮੰਨੇ ਵਿਆਹ ਕਰਾ ਸੀ ਮੈਂ।
ਹਾਂ, ਤੇ ਫਿਰ ਕਿਵੇਂ ਕਰਨਾ ਹੈ?
ਕਰਾ ਦਾਂਗੇ,
ਫਿਰ ਇੱਥੇ ਤਾਂ ਗੱਲ ਲੀਕ ਹੋ ਜੂ, ਆਪਾਂ ਐਂ ਕਰਦੇ ਆਂ, ਅੰਦਰ ਚੱਲਦੇ ਆ, ਉੱਥੇ ਬੈਠ ਕੇ ਕਰਦੇ ਆਂ ਗੱਲਬਾਤ।
ਉੱਥੇ ਵੀ ਕਰ ਲਾਂਗੇ।
ਤੈਨੂੰ ਨਾਲੇ ਸ- ਮੈਂ ਕੜਾ ਸੋਨੇ ਚੈਨੀ ਸਭ ਛਾਂਪਾ ਪਾ ਕੇ ਭੇਜਾਂਗੇ ਅਸੀਂ, ਅੱਗੇ ਪਿੱਛੇ ਵਾਲੀਆਂ ਸਾਰੀਆਂ ਕਲੀਅਰ ਕਰ ਦਾਂਗੇ।
ਇੱਧਰ ਧਿਆਨ ਰੱਖੀ ਨਾਲ ਮੇਰਾ।
ਆ ਜਾ, ਆ ਜਾ ਛੇਤੀ ਆ ਜਾ। ਤੈਨੂੰ
ਲੈ ਵੀ ਮਿੱਤਰੋ ਆ ਜਾਣ ਦੇ।
ਹਾਂ,
ਹੈ ਹਾਂ ਹਾਂ
ਮੇਰੀ ਗੱਲ ਸੁਣ ਲੈ, ਜਿਹੜੀਆਂ ਤੇਰੇ ਦਿਲ ਚ ਨੇ ਸਾਰੀਆਂ ਪਗਾੜੀਆਂ ਜਿਹੜੀਆਂ।
ਹਾਂ, ਸਾਰੀਆਂ ਅੱਜ ਕੱਢ ਦੀ।
ਮੈਂ ਆਖਿਆ ਤੂੰ ਨਾ
ਹਾਂ,
ਛੋਟੀ ਸਾਡੀ ਤਿਆਰ ਆ
ਬਾਲਾਂ ਨਾ ਚੱਕ ਦੀ ਮਾਰ।
ਬਈ। ਅਲਾ ਕਰੇ ਕੀ ਇਹਦੇ ਨਾਲ ਵਿਚਾਰੇ ਦਾ ਹਾਲ ਬਹੁਤ ਭੈੜਾ ਵਾ, ਮੈਂ ਆਪ ਕੋਠੇ ਤੋਂ ਨਹੀਂ ਦੇਖਿਆ ਜਿਹੜੀ ਇਹਨਾਂ ਨਾਲ।
ਬਾਲੀ ਭੈੜੀ ਬਣੀ ਇਹਨੂੰ ਇੱਧਰ ਸਾਈਡ ਤੇ ਲਾ ਦੇਣ ਦੇ ਮੈਨੂੰ, ਹਨਾ।
ਮੰਨੇ ਉਹ ਆ ਗਿਆ, ਉਹ ਆ ਗਿਆ।
ਆ ਆ ਗਿਆ
ਬਾਈ ਬਾਈ ਬਾਈ।
ਓ ਬਾਈ
ਕੀ ਹਾਲ ਆ ਮੰਨੇ?
ਉਹ ਬੱਲੇ ਬੱਲੇ, ਉਹ ਵਧੀਆ ਵਧੀਆ ਕੀ ਆ
ਸਤਿ ਸ੍ਰੀ ਅਕਾਲ ਜੀ ਵਿਚੋਲਾ ਸਾਹਿਬ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵਿਚੋਲਾ ਸਾਹਿਬ, ਵਿਚੋਲਾ
ਹੋਰ ਠੀਕ ਆ?
ਬਿਠਾ ਬਾਈ, ਬਿਠਾ
ਬੈਠੋ ਜੀ,
ਬਿਠਾਓ।
ਬਿਠਾ।
ਬੈਠੋ।
ਉਹ ਮਹਿਫਲਾਂ ਸਜਾ ਰੱਖਿਆ ਹੈ।
ਆਹ ਤੁਹਾਡੇ ਵਾਸਤੇ ਕਰਿਆ ਜੀ ਇੰਤਜ਼ਾਮ, ਆਜੋ।
ਹਾਂ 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 ਹਾਂ
ਉਹ ਮੈਨੂੰ ਤਾਂ ਬਿੱਲੇ ਨੇ ਬੁਲਾ ਲਿਆ।
ਉਹ ਅਸੀਂ ਤਾਂ ਤੈਨੂੰ ਐਂ ਕਹਿੰਦੇ ਸੀ ਵੀ ਦੇਖ ਮੇਰੇ ਵਾਲਾ ਕੰਮ ਤਾਂ ਤੂੰ ਲਾਤਾ ਸਿਰਾ।
ਹਾਂ, ਸਿਰਾ ਲਾਤਾ ਚੱਲ ਵਿੱਚ ਪਿਆ ਲਾਂਬਾ ਦਊਂਗਾ ਮੈਂ ਤਾਂ।
ਹਾਂ ਮੈਂ ਆਖਿਆ ਅੱਜ ਤੇਰੇ ਸਾਰੇ ਲਾਂਭੇ ਨਾ ਆਪਾਂ ਪੂਰੇ ਕਰਕੇ ਤੋਰਨੇ ਆ,
ਹਾਂ,
ਪੂਰੇ ਐਨ ਮਹਾ
ਨਾ ਸਹੀ ਗੱਲ,
ਕੋਈ ਕਮੀ ਰਹਿ ਗਈ ਤਾਈਓ ਮਹਾ ਵੀ ਆਪਾਂ ਚਾਰ ਭਾਈਆਂ 'ਚ ਬੈਠੇ ਆ, ਜੇ ਕੋਈ ਮਾੜਾ ਮੋਟਾ ਹਿਸਾਬ ਕਿਤਾਬ ਦਾ ਉੱਨੀ ਇੱਕੀ ਹੋਇਆ ਅੱਜ ਐਨ ਖੁਸ਼ ਕਰਕੇ ਤੋਰਨਾ ਇਹਨੂੰ।
ਖੁਸ਼ ਕਰਕੇ ਤੋਰਾਂ।
ਨਾਲੇ ਮੈਂ ਵੀ ਸੋਨੇ ਦੀ ਛਾਂਪਾ ਪਾਈ ਦੇਣੀ ਅੱਜ।
ਚੱਕ।
ਤੈਨੂੰ ਵੀ ਖੁਸ਼ ਕਰ ਦੂੰ ਬਿੱਲੇ,
ਹਾਂ
ਬਸ ਫਿਰ।
ਤੇਰਾ ਜੀ ਯਾਰ ਲਾਂਭਾ ਨਹੀਂ ਲੱਗਦਾ।
ਮੇਰੀ ਗੱਲ ਸੁਣ ਲਓ ਇੱਕ ਮਿੰਟ, ਮੇਰੀ ਗੱਲ ਸੁਣ ਲਓ, ਸਿਆਣੀ ਜੀ ਗੱਲ ਕਰਦਾ।
ਹਾਂ
ਜਿਵੇਂ ਸਾਡਾ ਮੰਨਾ ਭਾਈ ਖੁਸ਼ ਕਰਤਾ ਭੈਣ ਦਾ, ਉਵੇਂ ਹੀ ਸਾਡਾ ਬਿੱਲਾ ਭਾਈ ਵੀ ਖੁਸ਼ ਕਰਦਾ।
ਹਾਂ ਹਾਂ
ਮਹਾ ਖੁਸ਼ ਕਰ ਦੂੰ।
ਹਾਂ ਬਸ।
ਚਾ ਇਹ ਆਪਣੀ ਕੀ ਪੇਮੈਂਟ ਕੀ ਕੀ ਚੱਲਦੀ ਆਪਣੀ?
ਆਪਾਂ ਡੇਢ ਲੱਖ ਦਿੱਤਾ ਸੀ ਉਦੋਂ,
ਅੱਛਾ, ਹੁਣ ਕਿੰਨੀ ਕੁ ਹੈ ਜੀ?
ਹੁਣ ਤਾਂ ਉਦੋਂ ਥੋੜੀ ਪਲੱਸ ਹੋ ਗਈ, ਦਸ ਪਰਸੈਂਟ ਵੱਧ ਗਈ।
ਮੱਲੇ, ਪੇਮੈਂਟ ਤਾਂ ਅੱਧੀ ਲਿਆ ਦੇ ਫਿਰ।
ਹਾਂ। ਅਹ ਨਹੀਂ, ਬਾਕੀ ਤਾਂ ਦੇ ਰੱਖੀ ਆ, ਬਾਕੀ ਆਪਾਂ ਇਹਦੇ ਨਾਲ ਹੁਣੀ ਹਿਸਾਬ ਕਿਤਾਬ ਕਰਕੇ।
ਚੱਲ ਐ ਕਰ, ਤੂੰ ਪੇਮੈਂਟ ਲੈ ਕੇ ਆ।
ਹਾਂ।
ਤੂੰ ਲੈ ਕੇ ਆ।
ਹਾਂ ਹਾਂ, ਇਹ ਮੈਂ ਐਂ ਪੁੱਛਦਾ ਸੀ ਅਹ, ਵੀ ਫਿਰ ਉਹ ਕਿੱਥੋਂ ਲਿਆਂਤੀ ਸੀ ਆਈਟਮ ਜਿਹੜੀ ਆਪਣੇ ਲਿਆਂਦੀ ਸੀ?
ਉਹ ਵੀ ਤੂੰ ਦੱਸ ਦੂੰਗਾ, ਬਿੱਲੇ ਨੂੰ ਵੀ ਲਿਆ ਕੇ ਦੂੰਗਾ।
ਹਾਂ।
ਐ ਤਾਂ ਕਰ ਲਾ, ਕੋਈ ਟੱਟਾ ਸੰਦਾ ਲਿਆ, ਕੋਈ ਖਾ ਪੀ ਲਈਏ।
ਤੱਤਾ ਠੰਡਾ ਲੈ ਆਉਨੇ ਆ। ਉਹ ਤੱਤਾ ਮੇਰਾ ਉਹ ਲਾਇਆ ਪਿਆ, ਲਿਆ।
ਐ ਕਰੋ ਮੱਲੇ, ਤੱਤਾ ਛੱਡ, ਪਹਿਲਾਂ ਹਾਲੇ ਨੂੰ ਠੰਡੀ ਦੇ ਦਿੰਦੇ ਆ।
ਹਾਂ।
ਨਹੀਂ, ਤੱਤਾ ਦਿੰਨੇ ਆ।
ਆ ਲੋ ਤੱਤਾ।
ਆਹ ਕੀ ਕਰੀ ਜਾਂਦੇ ਹੋ?
ਮੇਰੀ ਗੱਲ ਸੁਣ।
ਹੈਂ?
ਮੈਨੂੰ ਐਂ ਦੱਸ।
ਮੈਂ ਤਾਂ
ਭਾਈ
ਮੈਨੂੰ ਮੈਨੂੰ ਐਂ ਤਾਂ ਦੱਸ ਦੇ।
ਬਾਈ ਮਾਰੀ ਨਾ ਯਾਰ।
ਉਹ ਮੈਂ ਮੈਨੂੰ ਐਂ ਦੱਸ, ਉਹ ਜਿਹੜੀ ਮੈਨੂੰ ਲਿਆ ਕੇ ਦਿੱਤੀ ਆ, ਉਹ ਲੈ ਕੇ ਕਿੱਥੋਂ ਆਇਆ? ਓਏ ਉਹ ਪੁੱਠੀ ਕਿਵੇਂ ਜਾਊਗੀ?
ਨਾ ਮੇਰੇ ਕਨੀ ਝਾਕ, ਮੇਰੇ ਸਾਲਿਆ, ਮੇਰਾ ਸੋਨੇ ਵਰਗਾ ਯਾਰ ਬਸਾਤ।
ਇੱਕ ਮਿੰਟ, ਇੱਕ ਮਿੰਟ ਮੱਲੇ, ਪੁੱਛ, ਨਾਪ ਸਹੀ ਆ ਗਿਆ?
ਕੋਈ ਕਮੀ?
ਹੈਂ?
ਪੈਸਿਆਂ 'ਚ ਕੋਈ ਕਮੀ?
ਨਾ, ਕਮੀ ਕੋਈ।
ਹੁਣ ਤਾਂ ਤੋਲਾ ਕਿੰਨੇ ਦਾ ਕੜਾ ਪਾ ਦੇ ਤੋਲੇ ਦਾ?
ਨਾਪ ਤਾਂ ਖੁੱਲਾ ਹੈਗਾ।
ਤੇਰੀ।